Sukhpal Khaira ਵੱਲੋਂ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਤੋਂ ਬਾਅਦ ਸਿਆਸਤ ਪੂਰੀ ਤਰ੍ਹਾਂ ਨਾਲ ਗਰਮਾਈ ਹੋਈ ਹੈ ਅਤੇ ਆਮ ਆਦਮੀ ਪਾਰਟੀ ਦੇ ਨਾਲ-ਨਾਲ ਕਾਂਗਰਸ ਅਕਾਲੀਆਂ ਵੱਲੋਂ ਵੀ ਸੁਖਪਾਲ ਖਹਿਰਾ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਇਸੇ ਤਰ੍ਹਾਂ ਹੁਣ ਕਾਂਗਰਸ ਦੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਸੁਖਪਾਲ ਖਹਿਰਾ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਸੁਖਪਾਲ ਖਹਿਰਾ ਨਵੀਂ ਪਾਰਟੀ ਬਣਾ ਕੇ ਕੀ ਕਰਨਗੇ, ਉਹ ਤਾਂ ਪੰਚਾਇਤੀ ਚੋਣਾਂ 'ਚ ਪੋਲਿੰਗ ਏਜੰਟ ਬਣਨ ਤੋਂ ਬਾਅਦ ਆਪਣੀ ਭਾਬੀ ਨੂੰ ਨਹੀਂ ਜਿਤਾ ਸਕੇ।
ਵੇਖੋ, ਜਿਹੜਾ ਬੰਦਾ ਆਪਣੀ ਭਰਜਾਈ ਨੂੰ ਨਹੀਂ ਜਿਤਾ ਸਕਿਆ, ਪੋਲਿੰਗ ਏਜੰਟ ਬਣਨਾ ਆਪੋਜੀਸ਼ਨ ਦਾ ਲੀਡਰ ਰਹਿ ਕੇ ਵੀ, ਤੇ ਮੇਰਾ ਖਿਆਲ ਹੈ ਕਿ ਉਹ ਬਹੁਤ ਮੈਨ ਇਨ ਹਰੀ ਹੈ ਤੇ ਇੰਨੀ ਤੇਜ਼ੀ ਵਾਲਾ ਨਾ ਪੋਲਿਟਿਕਸ ਵਿੱਚ ਚੱਲ ਸਕਦਾ ਤੇ ਨਾ ਪਰਿਵਾਰਕ ਤੌਰ ਤੇ ਚੱਲ ਸਕਦਾ। ਇਸ ਕਰਕੇ ਜੋ ਪਹਿਲੇ ਦਿਨ ਤੋਂ ਵੀ ਜੋ ਪਤਾ ਸੀਗਾ ਸਾਨੂੰ, ਇਹੀ ਸੀਗਾ ਕਿ ਹਰ ਗੱਲ ਦੇ ਵਿੱਚ ਇਹੀ ਕਹਿਣਾ ਕਿ ਮੈਨੂੰ ਹੀ ਪਤਾ, ਹੋਰ ਕਿਸੇ ਨੂੰ ਪੰਜਾਬ 'ਚ ਨਹੀਂ ਪਤਾ। ਤੇ ਅੱਜ ਜੋ ਪੰਜਾਬ ਦੇ ਹਾਲਾਤ ਨੇ, ਮੈਂ ਦਿਲੋਂ ਚਾਹੁੰਦਾ ਕਿ ਆਪੋਜੀਸ਼ਨ ਜਿਹੜੀ ਆ ਬਹੁਤ ਸਟਰੋਂਗ ਹੋਣੀ ਚਾਹੀਦੀ ਹੈ, ਪਰ ਬਦਕਿਸਮਤੀ ਹੈ ਕਿ ਪੰਜਾਬ ਦੀ ਕਿ ਆਪੋਜੀਸ਼ਨ ਸਾਡੇ ਸਾਹਮਣੇ ਬੈਠੀ ਨਹੀਂ ਹੁੰਦੀ। ਸਿਰਫ ਨਾਅਰਿਆਂ ਤੋਂ ਸਿਵਾਏ ਨਾ ਅਕਾਲੀ ਦਲ ਤੇ ਨਾ ਇਹ ਆਪ ਵਾਲੇ, ਇਹਨਾਂ ਕੋਲ ਕੋਈ ਮੁੱਦਾ ਹੀ ਹੈ ਨਹੀਂ। ਤੇ ਉੱਠ ਕੇ ਇਹ ਕਹਿਣ ਲੱਗ ਪੈਂਦੇ ਨੇ ਕਿ ਜੀ ਸੈਸ਼ਨ ਕਿਉਂ ਛੋਟਾ ਕੀਤਾ? ਤੇ ਜੇ ਬਿਜ਼ਨਸ ਹੀ ਹੈ ਨਹੀਂ ਆਪੋਜੀਸ਼ਨ ਦੇ ਉੱਤੇ ਹੀ, ਜਦੋਂ ਉਹਨਾਂ ਦੇ ਸਵਾਲਾਂ ਦੀ ਝੜੀ ਲੱਗਦੀ ਆ, ਜਦੋਂ ਸਵਾਲ ਇੰਨੇ ਕੁ ਕੁਐਸਚਨ ਦੇ ਦੇਣ ਅਸੈਂਬਲੀ ਦੇ ਵਿੱਚ, ਤੇ ਸਰਕਾਰ ਨੂੰ ਉਹ ਸੈਸ਼ਨ ਵਧਾਉਣਾ ਪੈਂਦਾ। ਤੇ ਇਹਨਾਂ ਚੀਜ਼ਾਂ ਦੇ ਵਿੱਚ ਜਿਹੜਾ ਝਾੜੂ ਸੀ, ਤੁਸੀਂ ਇੱਕ ਚੀਜ਼ ਤੇ ਕਹੋਗੇ ਕਿ ਝਾੜੂ ਕਦੀ ਇਕੱਠਾ ਨਹੀਂ ਰਿਹਾ, ਕਿਤੇ ਨਾ ਕਿਤੇ ਤੀਲਾਂ ਨਿਕਲਦੀਆਂ, ਇਹ ਤੇ ਝਾੜੂ ਬਹੁਤ ਜਲਦੀ ਖਿੱਲਰ ਗਿਆ ਤੇ ਨਾਲ ਟੁੱਟ ਵੀ ਗਿਆ।
ਤੀਜੇ ਬਦਲ ਦੀ ਗੱਲ ਹੈ ਜੀ, ਪੰਜਾਬ 'ਚ ਤੀਜੇ ਬਦਲ ਦੀ ਕੀ ਭਵਿੱਖ ਰਿਹਾ?
ਤੀਜਾ ਬਦਲ ਕਿਹਦਾ ਬਣੇਗਾ? ਅਕਾਲੀ ਦਲ ਦਾ। ਅਕਾਲੀ ਦਲ ਦੇ 3, 4, 5 ਟੋਟੇ ਹੋ ਗਏ ਨੇ, ਆਪ ਦੇ 2 ਹੋ ਗਏ ਨੇ, ਤੇ ਤੀਜਾ ਬਦਲ ਤੇ ਹੁਣ ਕਿਤੇ ਆਉਣਾ ਨਹੀਂ, ਇਹ ਤੇ ਹੁਣ ਖਤਮ ਹੋ ਗਿਆ। ਇਹ ਤੇ ਵਾਕਿਆ ਹੀ ਪੰਜਾਬੀਆਂ ਨੂੰ ਹੁਣ ਚਾਹੇ ਵੇਖੋ, ਲੋਕਾਂ ਨੇ ਬੜੀ ਸਿਆਣਪ ਕੀਤੀ ਕਿ 78 MLA ਜਿਤਾ ਕੇ 2/3 ਮੈਜੋਰਟੀ ਦੇ ਕੇ ਕੈਪਟਨ ਸਾਹਿਬ ਨੂੰ ਜਿਹੜਾ ਚੀਫ ਮਿਨਿਸਟਰ ਬਣਾਇਆ, ਉਦੋਂ ਹੀ ਸਮਝ ਗਏ ਸੀ ਜਦੋਂ ਆਪ ਨੇ ਉਹਨਾਂ ਦੀਆਂ ਤੇ ਅਕਾਲੀ ਦਲ ਨੇ ਕਰਤੂਤਾਂ ਵੇਖ ਕੇ ਪੰਜਾਬ ਦੇ ਲੋਕਾਂ ਨੇ ਰਿਜੈਕਟ ਕਰਕੇ ਰੱਖ ਦਿੱਤਾ ਸੀ।
ਸੋ ਸੁਖਪਾਲ ਖਹਿਰਾ ਦੀ ਨਵੀਂ ਪਾਰਟੀ ਕੀ ਰੰਗ ਲਿਆਉਂਦੀ ਹੈ ਅਤੇ ਪਾਰਟੀ ਕਦੋਂ ਕੁ ਹੋਂਦ ਵਿੱਚ ਆਉਂਦੀ ਹੈ, ਇਹ ਵੇਖਣਾ ਲਾਜ਼ਮੀ ਰਹੇਗਾ। ਲੋਕ ਸਭਾ ਚੋਣਾਂ 'ਚ ਸੁਖਪਾਲ ਖਹਿਰਾ ਦੀ ਪਾਰਟੀ ਵੱਲੋਂ ਜਿੱਤਾਂ ਹਾਸਲ ਕਰਕੇ ਵਿਰੋਧੀਆਂ ਦੇ ਮੂੰਹ ਬੰਦ ਕੀਤੇ ਜਾਂਦੇ ਨੇ ਜਾਂ ਫਿਰ ਇਹਨਾਂ ਨੂੰ ਬੋਲਣ ਦਾ ਹੋਰ ਮੌਕਾ ਦਿੱਤਾ ਜਾਏਗਾ, ਇਹ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਹੀ ਪਤਾ ਲੱਗ ਸਕੇਗਾ। Bureau report, Punjabi Lok channel.